ਹਾਂਜੀ ਕਿਸਾਨ ਭਰਾਵੋ, ਤੁਹਾਡੇ ਵਾਸਤੇ ਜਿਹੜਾ ਅਮਰੀਵਾ ਆਪਾਂ ਹਰਬੀਸਾਈਡ ਕਣਕ ਵਾਸਤੇ ਲੈ ਕੇ ਆਏ ਸੀ, ਇਹਦੇ ਵਾਸਤੇ ਆਪਾਂ ਕੁਝ ਕੁ ਜ਼ਰੂਰੀ ਗੱਲਾਂ ਕਰਨੀਆਂ ਜਿਹੜੀਆਂ ਤੁਹਾਡੇ ਪੱਖ ਦੇ ਵਿੱਚ ਭੁਗਤਣਗੀਆਂ ਸੌ ਪਰਸੈਂਟ। ਜੇ ਤੁਸੀਂ ਉਹ ਗੱਲਾਂ ਤੇ ਅਮਲ ਕਰ ਲਓਗੇ ਤਾਂ ਜਿਹੜਾ ਤੁਹਾਡਾ ਨੁਕਸਾਨ ਹੈ ਹੁਣ ਬਚ ਰਹੂਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਮੰਨ ਲਓ ਜਿਹੜੀ ਅਮਰੀਵਾ ਦਵਾਈ ਹੈ ਕਾਫੀ ਜ਼ਿਆਦਾ ਸਟਰੋਂਗ ਹੈ ਔਰ ਇਹ ਕਣਕ ਨੂੰ ਇੱਕ ਵਾਰ ਜਿਹੜਾ ਪੀਲਾ ਉਹ ਲਾਜ਼ਮੀ ਕਰਦੀ ਹੈ। ਲੇਕਿਨ ਜੇ ਤੁਸੀਂ ਕੁਛ ਕੁ ਸਾਵਧਾਨੀ ਵਰਤੋਗੇ ਤਾਂ ਤੁਹਾਨੂੰ ਪੂਰਾ ਫਰਕ ਪੈ ਜਾਊਗਾ। ਗੱਲ ਦੀ ਪੂਰੀ ਗੌਰ ਕਰਕੇ ਚੱਲਿਓ। ਨੰਬਰ ਇੱਕ ਇਹ ਵੀ ਜਿਹੜਾ ਤੁਸੀਂ ਮਤਲਬ ਕਿ ਕੋਰ ਤੋਂ ਪਹਿਲਾਂ ਕਰਨੀ ਹੈ ਤਾਂ ਧਿਆਨ ਰੱਖਿਓ ਕਿ ਦਸ ਢੋਲੀਆਂ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਹੈ। ਲੇਕਿਨ ਉਹਦੇ ਵਿੱਚ ਇਹ ਗੌਰ ਕਰਨੀ ਵੀ ਜਿਹੜਾ ਤੁਸੀਂ ਚੌਵੀ ਘੰਟਿਆਂ ਜਿਹੜਾ ਵਿੱਚ ਵਿੱਚ ਪਾਣੀ ਲਾਉਣਾ, ਇਹਨੂੰ ਕੰਪਲਸਰੀ ਹੈ, ਚੌਵੀ ਘੰਟਿਆਂ ਵਿੱਚ ਪਾਣੀ ਲਾਉਣਾ ਜ਼ਰੂਰੀ ਹੈ। ਅਗਰ ਤੁਸੀਂ ਪਾਣੀ ਲਾਉਣ 'ਚ ਨਾਕਾਮ ਰਹੇ ਤਾਂ ਤੁਹਾਡਾ ਨੁਕਸਾਨ ਜਿਹੜਾ ਉਹ ਹੋ ਸਕਦਾ। ਅਤੇ ਦੂਸਰਾ ਕੀ ਹੈ, ਜੇ ਤੁਸੀਂ ਕੋਰ ਭਰਨ ਤੋਂ ਬਾਅਦ ਵਿੱਚ ਕਰਨੀ ਹੈ ਤਾਂ ਫਿਰ ਤੁਸੀਂ ਕੀ ਕਰਨਾ ਹੈ, ਜਦੋਂ ਤੱਕ ਤੁਹਾਡਾ ਵਾਹਣ ਪੂਰਾ ਵੱਤਰ ਨਹੀਂ ਆਉਂਦਾ, ਤੁਹਾਡੇ ਪੈਰਾਂ ਨਾਲ ਮਿੱਟੀ ਚੁੰਬੜਨ ਨੂੰ ਨਹੀਂ ਹਟਦੀ, ਜਾਂ ਕਹਿ ਸਕੋ ਕਿ ਤੁਹਾਡੀ ਜਿਹੜੀ ਅੱਡੀ ਹੈ ਪੂਰੀ ਸਹੀ ਤਰ੍ਹਾਂ ਵਾਹਣ ਸਹਾਰਨ ਲੱਗ ਗਿਆ, ਤਾਂ ਤੁਸੀਂ ਉਦੋਂ ਜਿਹੜੀ ਦਵਾਈ ਆ ਉਹ ਕਰਨੀ ਹੈ। ਮੈਂ ਤੁਹਾਨੂੰ ਇੱਕ ਇਹਦਾ ਪੰਪ ਦਿਖਾਉਂਦਾ ਕਿ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਮੰਨ ਲਓ ਵੀ ਜਿਹੜੀ ਇਹ ਦਵਾਈ ਹੈ, ਜਿਹੜਾ ਤੁਸੀਂ ਲਿਕੁਇਡ ਹੈ ਉਹ ਬਾਅਦ 'ਚ ਘੋਲ ਕਰਨਾ ਹੈ, ਜਿਹੜਾ ਮਤਲਬ ਕਿ ਪਾਊਡਰ ਦਵਾਈ ਹੈ ਉਹ ਪਹਿਲਾਂ ਘੋਲਣੀ ਹੈ। ਤੁਸੀਂ ਦਸ ਡੱਬੇ ਪਾਣੀ ਦੇ ਪਾ ਕੇ ਘੱਟੋ ਘੱਟ ਜੇ ਤੁਸੀਂ ਮਤਲਬ ਇਹਦਾ ਜਿਹੜੀ ਡੋਜ਼ ਹੈ ਡੇਢ ਕਿੱਲੋ ਰੱਖਣੀ ਹੈ, ਪੰਦਰਾਂ ਡੱਬੇ ਪਾਣੀ ਦੇ ਪਾ ਕੇ ਦਵਾਈ ਪਹਿਲਾਂ ਘੋਲਣੀ ਛੱਡ ਦੇਣੀ ਹੈ। ਉਸ ਤੋਂ ਬਾਅਦ ਜਿਹੜੀ ਇਹ ਦਵਾਈ ਹੈ ਲਿਕੁਇਡ ਹੈ ਤੁਸੀਂ ਬਾਅਦ ਵਿੱਚ ਇਹ ਮਿਕਸ ਕਰ ਸਕਦੇ ਹੋ। ਅਤੇ ਅਤੇ ਉਹਦੇ ਵਿੱਚ ਸਿਸਟਮ ਕੀ ਹੈ, ਜੇ ਆਪਾਂ ਕਿਉਂਕਿ ਮੈਂ ਡੇਢ ਏਕੜ ਤਾਂ ਬੋਲਿਆ ਕਿਉਂਕਿ ਜਿਹੜੀਆਂ ਜ਼ਮੀਨਾਂ ਦਾ ਹਿਸਾਬ ਕਿਤਾਬ ਹੁੰਦਾ, ਕਈ ਜਿੰਨਾ ਜ਼ਮੀਨਾਂ ਜ਼ਿਆਦੇ ਡਾਕਰ ਜੇ ਆਪਾਂ ਕਹਿ ਲਈਏ ਕਿ ਜਿਹੜੀ ਪਟਿਆਲਾ ਸਾਈਡ ਜ਼ਮੀਨਾਂ ਨੇ ਉੱਥੇ ਗੁੱਲੀ ਦੀ ਕਾਫੀ ਭਰਮਾਰ ਹੈ। ਅਗਰ ਤੁਹਾਡੀ ਮਿੱਟੀ ਇਹਨੂੰ ਪੂਰੇ ਏਕੜ 'ਤੇ ਸਹਿਣ ਕਰਦੀ ਹੈ, ਤੁਸੀਂ ਇੱਕ ਏਕੜ 'ਤੇ ਕਰ ਸਕਦੇ ਹੋ। ਅਗਰ ਤੁਹਾਡੀ ਜ਼ਮੀਨ ਥੋੜ੍ਹੀ ਹਲਕੀ ਪੈਂਦੀ ਹੈ ਤਾਂ ਤੁਸੀਂ ਡੇਢ ਏਕੜ 'ਤੇ ਜਿਹੜੀ ਇਹਦੀ ਡੋਜ਼ ਆ ਲਿਜਾ ਸਕਦੇ ਹੋ। ਹਾਲਾਂਕਿ ਕੰਪਨੀ ਇੱਕ ਏਕੜ ਦੀ ਡੋਜ਼ ਹੀ ਰੈਕਮੈਂਡ ਕਰਦੀ ਹੈ, ਪਰ ਜਿਵੇਂ ਕੁਛ ਆਪਣੇ ਦੇ ਪਿਛਲੀ ਵਾਰ ਹੋਇਆ ਸੀ ਕਿ ਉੱਥੇ ਜ਼ਿਆਦਾ ਧੱਕਾ ਲੱਗੇ ਕਣਕ ਨੂੰ, ਹੋਣਾ ਕਰਨਾ ਕੁਛ ਨਹੀਂ ਹੁੰਦਾ, ਕਣਕ ਹਫਤੇ ਦੇ ਬਾਅਦ ਜੇ ਉਹੀ ਆਪਣੇ ਮਤਲਬ ਕਿ ਸਿਸਟਮ ਵਿੱਚ ਦੁਬਾਰੇ ਆ ਜਾਂਦੀ ਹੈ, ਹਫਤੇ ਦਸ ਬਾਅਦ ਦੁਬਾਰੇ ਕਣਕ ਫਿਰ ਹਰੀ ਹੋਣੀ ਸਟਾਰਟ ਹੋ ਜਾਂਦੀ ਹੈ, ਪਰ ਇੱਕ ਵਾਰ ਥੋੜ੍ਹੀ ਪੀਲਕ ਹੈ ਜਿਹੜੀ ਉਹ ਚੌਂਕ ਜਾਂਦੀ ਹੈ। ਅਤੇ ਇੱਕ ਚੀਜ਼ ਹੋਰ ਮੇਨ, ਤੁਸੀਂ ਜਿਹੜੀ ਚੀਜ਼ਾਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਚੀਜ਼ਾਂ ਆਪਾਂ ਦੱਸਿਆ ਵੀ ਆਲੂ, ਸਰ੍ਹੋਂ, ਗਾਜਰ, ਮੂਲੀ, ਠੀਕ ਹੈ ਜੀ, ਮੀਟਰ, ਬਰਸੀਮ, ਗੋਭੀ ਵਰਗੀਆਂ ਜਿਹੜੀਆਂ ਵੀ ਤੁਹਾਡੀ ਜਿਹੜੀਆਂ ਵੀ ਤੁਹਾਡੀਆਂ ਫਸਲਾਂ ਨੇ, ਘੱਟੋ ਘੱਟ ਉਹ ਇਹ ਤੋਂ ਤਿੰਨ ਤੋਂ ਚਾਰ ਮੀਟਰ ਦੂਰੀ 'ਤੇ ਹੋਣੀਆਂ ਜ਼ਰੂਰੀ ਨੇ, ਜਿੱਥੋਂ ਤੱਕ ਇਹਦੀ ਫੁਹਾਰ ਜਾਣੀ ਹੈ, ਇਹਦੀ ਭਾਫ ਜਾਣੀ ਹੈ। ਅਗਰ ਮੰਨ ਲਓ ਤੁਹਾਡੀ ਲਵੇ ਸਬਜ਼ੀ ਲੱਗੀ ਹੈ ਜਾਂ ਤੁਹਾਡੀ ਆਡਾਂ ਸਰ੍ਹੋਂ ਦੀਆਂ ਲੱਗੀਆਂ ਹੋਈਆਂ, ਵੀ ਜਿੱਥੇ ਵੀ ਤੁਹਾਡੀ ਉਹ ਚੀਜ਼ ਹੋਈ ਇਹਨੇ ਉਹ ਖਤਮ ਕਰ ਦੇਣੀ। ਇਸ ਕਰਕੇ ਪੂਰੀ ਗੌਰ ਨਾਲ ਵਰਤਿਓ।
ਤੇ ਤੁਹਾਡੀ ਸਬਜ਼ੀ ਤੋਂ ਘੱਟੋ ਘੱਟ ਇਹ ਤਿੰਨ ਚਾਰ ਮੀਟਰ ਜਿਹੜਾ ਫਾਸਲਾ ਹੋਵੇ, ਜਿੱਥੋਂ ਤੱਕ ਤੁਹਾਡੀ ਦਵਾਈ ਜਿਹੜੀ ਫੁਹਾਰ ਹੈ ਉਹਦਾ ਜਿਹੜੀ ਮਤਲਬ ਕਿ ਫੋਗ ਆ ਉਹ ਨਾ ਜਾਵੇ। ਸੋ ਇਹ ਖਾਸ ਗੱਲਾਂ ਧਿਆਨ ਰੱਖਿਓ, ਫਿਰ ਆਪਾਂ ਨੁਕਸਾਨ ਹੋਣ ਤੋਂ ਬਚ ਰਹਿਣਗੇ। ਤੇ ਕਿਉਂਕਿ ਕਾਰਨ ਕੀ ਹੈ, ਪ੍ਰੋਡਕਟ ਬਹੁਤ ਸੋਹਣੀ ਕੰਪਨੀ ਦਾ ਹੈ, ਬਾਅਦ 'ਚ ਤੁਹਾਡੇ ਰਿਸ਼ਤੇ ਦੁਕਾਨਦਾਰ ਨਾਲ ਖਰਾਬ ਹੋਣ ਜਾਂ ਕੰਪਨੀ ਨਾਲ ਹੋਣ, ਬਾਅਦ 'ਚੋਂ ਗੱਲਾਂ ਦਿੱਕਤ ਦਿੰਦੀਆਂ। ਇਸੇ ਕਰਕੇ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਸਾਡੇ ਕਿਸਾਨ ਭਰਾਵਾਂ ਨੂੰ ਇਸ ਚੀਜ਼ ਬਾਰੇ ਵੱਧ ਤੋਂ ਵੱਧ ਜਾਣੂ ਕਰਾਇਆ ਜਾਵੇ, ਤਾਂ ਜੋ ਸਾਡੇ ਕਿਸਾਨ ਭਰਾਵਾਂ ਦੇ ਹਿੱਤ ਵਿੱਚ ਗੱਲ ਕੀਤੀ ਜਾਵੇ। ਕਿਉਂਕਿ ਪ੍ਰੋਡਕਟ ਕੋਈ ਵੀ ਨਵਾਂ ਆਉਂਦਾ, ਜਦੋਂ ਤੱਕ ਸਾਡੇ ਕਿਸਾਨ ਭਰਾ ਵਰਤਣ ਦੀ ਸਮਝ ਆਉਂਦੀ ਹੈ, ਉਦੋਂ ਤੱਕ ਪ੍ਰੋਡਕਟ ਫਿਰ ਆਪਾਂ ਬਲਕਿ ਪ੍ਰੋਡਕਟ ਨੂੰ ਖਤਮ ਕਰ ਦਿੰਦੇ ਹਾਂ, ਕਿਉਂਕਿ ਆਪਾਂ ਉਹਨੂੰ ਸਮਝ ਨਹੀਂ ਪਾ ਰਹੇ ਵੀ ਇਹ ਕਰਨਾ ਕੀ ਹੈ। ਸੋ ਇਸ ਕਰਕੇ ਤੁਸੀਂ ਇਹ ਚੀਜ਼ਾਂ ਖਾਸ ਧਿਆਨ ਰੱਖਣਾ। ਤੇ ਦੱਸਾਂ ਵੀ ਇਹ ਜਿਹੜੀ ਹੈਗੀ ਹੈ ਸਾਰੇ ਹੀ ਕੱਖ ਖਤਮ ਕਰਦੀ ਹੈ, ਚਾਹੇ ਗੁੱਲੀ ਡੰਡਾ ਹੋਵੇ, ਚਾਹੇ ਤੁਹਾਡੇ ਖੇਤ 'ਚ ਚੌੜੇ ਪੱਤਿਆਂ ਕੱਖ ਹੋਵੇ, ਵੀ ਟੋਟਲ ਸਾਰੇ ਹੀ ਨਦੀਨਾਂ ਤੇ ਇਹ ਕੰਮ ਕਰਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਤੁਸੀਂ ਚੰਗੇ ਭਾਵਾਂ ਵਿੱਚ ਵਧੀਆ ਰੇਟਾਂ ਤੇ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕੋਲੋਂ ਲਿਜਾ ਸਕਦੇ ਹੋ, ਕੈਸ਼ ਕਾਊਂਟਰ ਖਿਆਲੇ ਵਾਲਿਆਂ ਦਾ, ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ। ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।